ਅਬੇ ਉਹ ਚਮਕੀਲੇ ਦੀ ਯਾਰੀ ਦੇ ਕਿੱਸੇ ਆ ਹੈਗਾ ਆ। ਚਮਕੀਲੇ ਦੇ ਨਾਲ ਟਿੱਕੀ, ਕਹਿੰਦੇ ਟਿੱਕੀ ਨਾਲ ਚਮਕੀਲੇ ਨੇ ਪੂਰੀ ਯਾਰੀ ਨਿਭਾਈ ਆ। ਅਮਰਜੋਤ ਬੈਠੀ ਆ ਇੱਧਰਲੇ ਪਾਸੇ। ਐਦਾਂ ਨਹੀਂ ਕੀਤਾ ਵੀ ਜਦੋਂ ਚੰਗੇ ਦਿਨ ਆ ਗਏ ਤਾਂ ਟਿੱਕੀ ਦਾ ਸਾਥ ਛੱਡਤਾ ਸੀ ਚਮਕੀਲੇ ਨੇ। ਨਾ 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 ਨਾ, ਚਮਕੀਲਾ ਆਖਰ ਤੱਕ ਟਿੱਕੀ ਨਾਲ ਸਾਥ ਨਿਭਾਉਂਦਾ ਰਿਹਾ ਤੇ ਟਿੱਕੀ ਨੂੰ ਨਾਲ ਹੀ ਰੱਖਿਆ। ਕੁਝ ਲੋਕ ਕਹਿੰਦੇ ਸੀ ਹੁਣ ਚਮਕੀਲਿਆ ਤੂੰ ਬਹੁਤ ਵੱਡਾ ਸਟਾਰ ਬਣ ਗਿਆ, ਹੁਣ ਉਹ ਸੰਗਤ ਛੱਡ ਦੇ, ਇਹਨਾਂ ਨੂੰ ਛੱਡ ਦੇ ਤੇ ਤੂੰ ਹੁਣ ਆਪਣੇ ਵਧੀਆ ਸੁਸਾਇਟੀ ਦੇ ਵਿੱਚ ਰਿਹਾ ਕਰ ਜਿਵੇਂ ਤੂੰ ਪਹਿਲਾਂ ਰਹਿੰਦਾ ਸੀਗਾ, ਆਹ ਠੀਕ ਪਊਏ ਪੂਏ ਲੈ ਕੇ ਇੱਦਾਂ ਐਵੇਂ ਹੈ ਨਾ ਬੰਡਲ ਲੈ ਲੈ ਤੇ ਇੱਦਾਂ ਦੇ ਤੂੰ ਵਧੀਆ ਆਪਣੇ ਵਧੀਆ ਤਰੀਕੇ ਨਾਲ ਆਪਣਾ ਨੂੰ ਹੈ ਨਾ ਖੜਾ ਰੱਖ ਤੇ ਵਧੀਆ ਬਣ ਕੇ ਰਿਹਾ ਕਰ, ਵਧੀਆ ਬੰਦਿਆਂ ਨਾਲ ਬੈਠਿਆ ਉੱਠਿਆ ਕਰ, ਇੱਦਾਂ ਦਿਆਂ ਨਾਲ ਛੱਡ ਦੇ। ਉਹ ਕਹਿੰਦਾ ਨਹੀਂ, ਜਿਨ੍ਹਾਂ ਨੇ ਮਾੜੇ ਟਾਈਮ 'ਚ ਮੇਰਾ ਸਾਥ ਦਿੱਤਾ ਆ, ਜਿਨ੍ਹਾਂ ਨੇ ਮੈਂ ਗਰੀਬੀ ਕੱਟੀ ਉਹ ਮੈਂ ਉਹਨਾਂ ਨਾਲ ਰਹਿਣਾ। ਭਾਈ ਚਮਕੀਲਾ ਆਪਣੇ ਮਾੜੇ ਦਿਨਾਂ ਨੂੰ ਤੇ ਆਪਣੇ ਦੋਸਤਾਂ ਨੂੰ ਭੁੱਲਿਆ ਨਹੀਂ ਸੀਗਾ। ਇਹ ਗੱਲ ਚਮਕੀਲੇ 'ਚ ਬਹੁਤ ਵੱਡੀ ਸੀ, ਇਹਦਾ ਬੜੱਪਣ ਵੀ ਸੀ ਚਮਕੀਲੇ ਦਾ। ਆਹ ਦੇਖ ਲਓ, ਟਿੱਕੀ ਨੂੰ ਕਦੇ ਨਹੀਂ ਸੀ ਭੁੱਲਿਆ, ਟਿੱਕੀ ਨੇ ਸਾਥ ਵੀ ਬਹੁਤ ਦਿੱਤਾ ਸੀ ਅਮਰ ਸਿੰਘ ਚਮਕੀਲੇ ਦਾ, ਕਹਿਣ ਨੂੰ ਜੋ ਮਰਜ਼ੀ ਕਹੀ ਜਾਣ। ਤੇ ਇਸ ਕਰਕੇ ਚਮਕੀਲੇ ਨੇ ਆਖਰੀ ਦਮ ਤੱਕ ਟਿੱਕੀ ਦੇ ਸਾਥ ਨੂੰ ਯਾਦ ਰੱਖਿਆ ਸੀਗਾ ਤੇ ਯਾਰੀਆਂ ਨਿਭਾਉਣ ਵਾਲਾ ਸੀ ਯਾਰ ਚਮਕੀਲਾ, ਸਿੱਧੀ ਗੱਲ ਆ।